ਸਾਡੇ ਨਾਲ ਬਾਸੂ ਹਿਮਾਚਲ ਦੇ ਸੀਨੀਅਰ ਖਿਡਾਰੀ ਇਸ ਵਕਤ ਨੇ ਅਤੇ ਜਿਨ੍ਹਾਂ ਨੇ ਆਪਣੀ ਟੀਮ ਲਈ ਮੈਚ ਵਿਨ ਕੀਤਾ। ਅਸੀਂ ਇਹਨਾਂ ਤੋਂ ਥੋੜ੍ਹਾ ਇਹਨਾਂ ਦਾ ਜਿਹੜਾ ਐਕਸਪੀਰੀਅੰਸ ਆ ਉਹ ਜ਼ਰੂਰ ਲਵਾਂਗੇ ਅਤੇ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਗਰਾਊਂਡ ਕਿੱਦਾਂ ਦੀ ਆ, ਕੀ ਵਿਕਟ ਖੇਲਦੀ ਆ। ਸਾਨੂੰ ਭਾਜੀ ਥੋੜ੍ਹਾ ਜਿਹਾ ਤੁਸੀਂ ਦੱਸਿਆ ਜਾਵੇ ਅਤੇ ਆਪਣੇ ਪਲੇਅਰਾਂ ਬਾਰੇ ਕਿ ਜਿਹੜੇ ਵਧੀਆ ਖੇਲਦੇ ਆ, ਇਹਨਾਂ ਦੀ ਵੀ ਦੋ ਤਾਰੀਫ ਦੇ ਵਿੱਚ ਸ਼ਬਦ ਭਾਜੀ ਜ਼ਰੂਰ ਬੋਲੇ ਜਾਣ।
ਸਭ ਤੋਂ ਪਹਿਲਾਂ ਮੈਂ ਤੁਹਾਡੀ ਕਮੇਟੀ ਨੂੰ ਬਹੁਤ ਬਹੁਤ ਵਧਾਈ ਦਿੰਦਾ, ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਵਧੀਆ ਗਰਾਊਂਡ ਤਿਆਰ ਕੀਤਾ ਔਰ ਵਧੀਆ ਵਿਕਟ ਕੀਤੀ ਔਰ ਇਸ ਤੁਸੀਂ ਕ੍ਰਿਕਟ ਦੇ ਵਿੱਚ ਲੈਦਰ ਗੇਮ ਨੂੰ ਪ੍ਰਮੋਟ ਕਰ ਰਹੇ ਉਹ, ਤੁਹਾਡੇ ਕਲੱਬ ਦਾ ਬਹੁਤ ਬਹੁਤ ਧੰਨਵਾਦ। ਔਰ ਅੱਜ ਜਿਸ ਤਰ੍ਹਾਂ ਤੁਸੀਂ ਮੈਚ ਦੇਖਿਆ, ਸਾਡੇ ਸਟਾਰਟਿੰਗ ਓਪਨਰ ਗੋਰੀ ਜਿਹੜਾ ਆਊਟ ਹੋ ਗਿਆ ਸੀ, ਉਸ ਤੋਂ ਬਾਅਦ ਸਾਡੇ ਰੋਹਨ ਨੇ ਬਹੁਤ ਵਧੀਆ ਖੇਲਿਆ, ਐਂਡ ਤੱਕ ਗੇਮ ਨੂੰ ਲੈ ਕੇ ਗਿਆ, ਉਹਦਾ ਸਾਥ ਵਿੱਚ ਪਲੇਅਰਾਂ ਨੇ ਦਿੱਤਾ। ਰੋਕੀ ਜਿਹੜਾ ਸਾਡਾ ਮੈਚ ਫਿਨਿਸ਼ਰ ਪਲੇਅਰ ਹੈ, ਉਹਨੇ ਆਪਣੀ ਜੋ ਉਹਦੀ ਭੂਮਿਕਾ ਦੀ, ਉਹਨੇ ਉਸ ਭੂਮਿਕਾ ਨੂੰ ਬਹੁਤ ਵਧੀਆ ਨਿਭਾਇਆ ਔਰ ਮੈਚ ਨੂੰ ਵਿਨ ਕੀਤਾ।
ਭਾਜੀ, ਜਿਹੜੀ ਸਾਡੀ ਇਹ ਵਿਕਟ ਹੈ, ਇਹ ਬੋਲਿੰਗ ਫਰੈਂਡਲੀ ਆ ਅਸੀਂ ਮੰਨਦੇ ਹਾਂ, ਅਤੇ ਤੁਹਾਡਾ ਕੀ ਕਹਿਣਾ ਹੈ ਕਿ ਕਿੱਦਾਂ?
ਨਹੀਂ, ਬੋਲਿੰਗ ਨਹੀਂ, ਬੈਟਿੰਗ ਨੂੰ ਵੀ ਫਾਇਦਾ ਦਿੰਦਾ। ਮਤਲਬ ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ, ਸਾਡਾ ਲਗਭਗ ਬਾਰਾਂ ਓਵਰਾਂ ਦੇ ਵਿੱਚ ਆਪਾਂ ਟਾਰਗੇਟ ਅਚੀਵ ਕਰ ਲਿਆ, ਪਰ ਮੈਂ ਇਹ ਨਹੀਂ ਸਮਝਦਾ ਕਿ ਇੱਕ ਸਾਈਡਡ ਵਿਕਟ ਹੈ ਔਰ ਅਗਰ ਬੈਟਿੰਗ ਤਰੀਕੇ ਨਾਲ ਕੀਤੀ ਜਾਵੇ ਤਾਂ ਬੈਟਿੰਗ ਵੀ ਹੋ ਸਕਦੀ ਹੈ। ਬਾਕੀ ਆਉਣ ਵਾਲੇ ਮੈਚਾਂ 'ਚ ਦੇਖ ਦੇਖਦੇ ਹਾਂ ਕਿਸ ਤਰ੍ਹਾਂ ਵਿਕਟ ਖੇਡਦੀ ਹੈ।
ਠੀਕ ਹੈ ਭਾਜੀ, ਜੇ ਹੋਰ ਕੋਈ ਕਮੀ ਪੇਸ਼ੀ ਸਾਡੇ ਇੱਥੇ ਕੋਈ ਹੋਵੇ ਤਾਂ ਤੁਸੀਂ ਸਾਨੂੰ ਜ਼ਰੂਰ ਸ਼ੇਅਰ ਕਰ ਸਕਦੇ, ਸਾਨੂੰ ਦੱਸ ਸਕਦੇ ਆ ਤਾਂ ਕਿ ਅਸੀਂ ਉਹ ਕਮੀ ਪੇਸ਼ੀ ਨੂੰ ਪੂਰਾ ਕਰ ਸਕਦੇ ਹਾਂ।
ਨਹੀਂ ਨਹੀਂ, ਤੁਹਾਡੀ ਮੈਨੇਜਮੈਂਟ ਬਹੁਤ ਵਧੀਆ ਢੰਗ ਨਾਲ ਇਸ ਮੈਨੇਜ ਕਰਦੀ ਹੈ ਔਰ ਸਾਰੀਆਂ ਚੀਜ਼ਾਂ ਇੱਥੇ ਵਧੀਆ ਢੰਗ ਨਾਲ ਮੈਨੇਜ ਹੋਈਆਂ ਹੁੰਦੀਆਂ, ਚਾਹੇ ਪਾਣੀ ਦੀ ਵਿਵਸਥਾ ਹੋਵੇ, ਚਾਹੇ ਚਾਹ ਦੀ ਵਿਵਸਥਾ ਹੋਵੇ, ਚਾਹੇ ਅੰਪਾਇਰ ਦੇ ਡਿਸੀਜਨ ਦੀ ਹੋਵੇ, ਬ- ਬੜਾ ਹੀ ਨਿਰਪੱਖ ਢੰਗ ਨਾਲ ਤੁਸੀਂ ਆਪਣਾ ਟੂਰਨਾਮੈਂਟ ਕਰਵਾਉਂਦੇ ਆ। ਇਸ ਕਰਕੇ ਇਸ ਟੂਰਨਾਮੈਂਟ ਜਿਹੜਾ ਕਰਵਾ ਰਹੇ ਹੋ, ਉਸ ਵਾਸਤੇ ਤੁਹਾਨੂੰ ਬਹੁਤ ਬਹੁਤ ਵਧਾਈ ਹੈ ਜੀ।
Thank you ਭਾਜੀ, ਧੰਨਵਾਦ।